ਦੇਖੋ ਦੇਖੋ ਪੂਰਾ ਪੂਰਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ? ਚੈਨਲ ਦੇ ਆਪਣੇ ਸਵਾਗਤ ਕਰਦੇ ਹਾਂ ਤੇ ਤੁਹਾਨੂੰ ਬਲੌਗ ਦਿਖਾਉਣੇ ਆ। ਤੇ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ ਤੇ ਅੱਜ ਮੀਂਹ ਪੈ ਗਿਆ ਤੇ ਆਪਣੇ ਸ਼ੂਟ ਤੇ। ਪਹਿਲਾਂ ਬਹੁਤ ਹੀ ਗਰਮੀ ਸੀ, ਬੱਟ ਪੂਰੇ ਕੱਢ ਰੱਖੇ ਦੀ, ਦੌਰਾ ਪੈਣ ਵਾਲਾ ਜਮਾ ਅਟੈਕ ਹੋਣ ਵਾਲਾ ਦੀਆਂ ਸਮਝ ਲਓ, ਇੰਨਾ ਸਿਰ ਦਰਦ ਹੋ ਰਿਹਾ ਸੀ। ਤੇ ਬਾਕੀ ਕੁਝ ਘਰ ਦੇ ਕੰਮ ਦੀ ਤਾਂ ਕਰਕੇ। ਤੇ ਆਗਾ ਆਗਾ ਲੜਾਈ ਪੈ ਰਹੀ ਆ ਉੱਧਰ, ਦੇਖੋ ਹੋਗਾ ਹੋਗਾ, ਉਹ ਦੇਖੋ ਦੇਖੋ
ਉਹ ਇਹਦਾ ਲੱਗੀ ਨਹੀਂ ਹੈਗਾ ਜਮੀ।
ਆਗਾ ਆਗਾ।
ਓਏ ਇਧਰ ਯਾਰ, ਉਹ ਤਾਂ ਬਾਥਰੂਮ ਤੇਰਾ ਫੜਨ ਲੱਗ ਗਿਆ। ਓ ਯਾਰ, ਇਧਰ ਕਿਉਂ ਖਰਾਬ ਕਰਦਾ ਜੋ ਯਾਰ? ਆ ਜਾ, ਘੈਂਟ ਦੀ ਬਣਾਈ ਸੀ, ਕਹਿੰਦਾ ਬਣਾ ਦੇ।
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਜੋ ਤਾਂ ਨਾ ਟੈਨਸ਼ਨ ਨਾ ਲਓ। ਤੇ ਮੁੰਡੇ ਕਹਿੰਦੇ ਅਸੀਂ ਕੋਈ ਰੀਲ ਸ਼ੂਟ ਕਰ ਲਈਏ, ਮੀਂਹ ਪੈਂਦਾ ਤੇ। ਤੇ ਬਾਕੀ ਬੇਅੰਤ ਯਾਰ ਆਪਣਾ ਬਲਰ ਜਿਹਾ ਕਿਉਂ ਵੱਜੀ ਜਾਂਦਾ? ਹਾਂਜੀ, ਤੇ ਬਾਕੀ ਦਿਖਾਉਣਾ ਤੁਹਾਨੂੰ ਤੀਆਂ ਦਾ ਮੇਲਾ ਤੇ
ਕਣੀਆਂ ਪੈ ਰਹੀਆਂ ਨੇ।
ਕਿੱਦਾਂ ਪਾ ਕੇ ਦਿਖਾਈਏ ਪਹਿਲਾਂ?
ਤੀਆਂ ਦਾ ਮੇਲਾ। ਤੇ ਬਾਕੀ ਹਾਂ, ਇਹ ਕਹਿੰਦੇ ਖੁਸ਼ੀਆਂ ਹੀ ਵੰਡੀਆਂ ਨੇ ਬਸ।
ਆਓ ਯਾਰ, ਆ ਜਾ।
ਹੈਗਾ ਆਹ ਤਾਂ ਮੂਰੀ ਹੈ ਨਾ ਤੇਰਾ ਯਾਰ।
ਆ ਜਾ ਯਾਰ।
ਤੇ ਚਲੋ
ਬੋਲੀ ਪਾਓ, ਬੋਲੀ ਪਾਓ ਕਰੀ
ਚੱਲ
ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ
ਜਾ ਕੇ ਚੁੱਲ੍ਹੇ 'ਚ ਲੱਤ ਮਾਰ।
ਦੇਖੋ ਜੀ, ਇਹ ਐ ਐ ਚੱਲਦਾ ਜੀ।
ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ।
ਹੁਣ ਬਣੀਆਂ, ਹੁਣ ਬਣੀਆਂ ਕਿਸਾਰ ਜੋੜੀਆਂ, ਹੁਣ ਬਣੀਆਂ।
ਪੇਕੇ ਆਪਾਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਆਪਾਂ ਭੈਣਾਂ ਨੱਚੀਏ।
ਨੱਚੀਏ ਅਣੀਆਂ ਜਠਾਣੀਆਂ ਪੇਕੇ ਦੋ।
ਕਹਿ ਕਹਿ ਜਾ, ਇੱਕ ਮਿੰਟ ਚ, ਇੱਕ ਚੁੱਪ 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 ਚੁੱਪ।
ਰੁੱਤ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ।
ਹਾਂ
ਗੱਲ ਸੁਣੋ, ਪਹਿਲਾਂ ਨਾ ਇੱਕ ਬੋਲੀ ਪਾਓ, ਫਿਰ ਉਹ ਫੂਫੂ ਵਾਲਾ ਕਰਾਂਗੇ।
ਹਾਂ,
ਚਲੋ ਲਾ ਲਓ, ਰੁੱਤ ਭੰਗੜੇ ਨਹੀਂ ਉਸੇ ਤੇ ਆਉਣਾ ਹੈ।
ਤੇ ਆ ਗਏ ਗਵਾਂਢੀ ਗਵਾਂਢੀ ਸਾਰੇ ਆ ਗਏ। ਬਾਕੀ ਦੇਖ ਲਓ, ਰੰਗਾ ਰੰਗ ਪੂਰਾ ਪ੍ਰੋਗਰਾਮ ਹੈ। ਦੇਖਿਓ ਸਾਰਾ, ਲਾਈਕ ਕਰਦੇ, ਕਮੈਂਟ ਕਰਦੇ, ਸ਼ੇਅਰ ਕਰ ਦਿਓ। ਦੇਖੋ ਹੁਣ ਤੁਹਾਨੂੰ, ਆ ਜਾਓ, ਦੇਖ ਲਓ, ਆ ਜਾਓ। ਉਹੀ ਗੱਲ ਹੈ ਨਾ, ਮਾੜਾ ਜਿਹਾ ਵੀ ਛੂਟ ਤੇ
ਲੈਂਦੀ ਗੋੜ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਰੱਜ ਬੇਅੰਤ ਦੇ ਘਰੇ ਰੌਣਕਾਂ ਲੱਗੀਆਂ ਨੇ।
ਕੁੜੀਆਂ ਸੱਚੀ ਮੁੱਚੀ ਚ ਲੱਗ ਜਾਣ ਕਿਤੇ,
ਐ ਓਏ, ਅੱਜ ਬੇਅੰਤ ਦੇ ਘਰੇ ਰੌਣਕਾਂ ਲੱਗੀਆਂ ਨੇ ਤੇ ਬਾਈ ਨੂੰ ਬਹੁਤ ਵਧਾਈਆਂ ਤੇ ਪਰਮਾਤਮਾ ਸੱਚੀ ਮੁੱਚੀ ਜਲਦੀ ਕਿਰਪਾ ਕਰੇ।
ਸੱਚੀ ਮੁੱਚੀ ਚ ਲੱਗ ਜਾਣਾ,
ਤੇ
ਤੇਰੇ ਜਹੇ ਨੂੰ ਵੇ ਮੈਂ ਟਿੱਚਣਾ
ਇੰਨਾ ਕੀ ਆਉਂਦਾ ਭਾਈ ਅਸੀਂ।
ਆ ਗਏ ਦਾ ਟਿੱਚ ਨਹੀਂ ਜਾਣਦੀ।
ਜਾਣਦੀ, ਤੇਰੇ ਜਹੇ ਨੂੰ ਵੇ ਮੈਂ ਟਿੱਚਣਾ।
ਸੁਣਾ ਦੇ ਬੋਲੀ ਬਾਬਾ ਤੂੰ ਵੀ ਆਪਣੇ ਗਾਣੇ ਦੀ, ਆਪਣੇ ਗਾਣੇ ਦੀ ਬੋਲੀ ਸੁਣਾ ਦੇ ਇੱਕ।
ਬਾਬਾ ਤੂੰ ਤਾਂ ਸੁਣਾ ਦੇ ਕੋਈ।
ਮੁੰਡਿਆ ਵੇ ਤੈਨੂੰ ਮੋਗੇ ਦੀ ਮੰਡੀ ਤੇ ਆਵਾਂ,
ਬਾਬਾ ਸੁਣਾ ਦੇ।
ਮੋਗੇ ਦੀ ਮੰਡੀ ਤੇ ਆਵਾਂ।
ਹਾਂ, ਮੁੱਕ ਗਿਆ ਬੋਲੀਆਂ, ਬੋਲੀ ਮੁੱਕ ਗਿਆ। ਕੁੜੀਆਂ ਕਹਿੰਦੀਆਂ ਬੇਅੰਤਾ ਬਾਬਾ ਬਾਬੂ ਬੋਲੀਆਂ ਆ ਗਿਆ, ਬਾਬਾ ਕਰੂ ਤਰੱਕੀ ਕੋਈ।
ਬਾਬਾ ਪਾਊਗਾ ਆਪਣੀ ਬੋਲੀ।
ਉਹ ਮੀਂਹ ਤੇ ਹੀ ਪਾ ਦੋ ਬਈ।
ਗਗਨ ਪੂਰਾ ਉਹ ਕਰ ਰਹੀ ਆ, ਮੀਂਹ ਦਾ ਇੰਜੋਏ ਕਰ ਰਹੀ ਆ ਗਗਨ।
ਹੋਰ
ਭੂਆ ਵੀ ਕਹਿੰਦੀ ਹਾਂ, ਭੂਆ ਵੀ ਦੇਖ।
ਸਾਡੀ ਮੈਚਦੀ ਐ ਚਾਦਰੋ ਰਾਜੀ ਹੈਂ?
ਮਾਤਾ ਨੇ, ਮਾਤਾ ਦੇ ਦੇ ਤੂੰ ਵੀ ਗੇੜਾ, ਤੂੰ ਵੀ ਦੇ ਦੇ ਗੇੜਾ ਇੱਕ।
ਅੱਛਾ
ਹਾਂ ਹੋਰ
ਓਏ ਮੀਂਹ ਤੇ ਹੀ ਪਾ ਦੇ ਇੱਕ।
ਪਿੱਛੇ ਰਹਿ ਗਿਆ ਮਾੜਾ ਜਿਹਾ, ਬੱਚੇ ਹੋ ਗਏ ਨੇ।
ਚਲੋ, ਹੋਰ ਬਸ ਹੋ ਗਿਆ।
ਨਾ ਨਾ ਹਜੇ
ਨਹੀਂ ਹੋ
ਹਾਂ
ਕਿੱਥੇ।
ਬੋਲੀਆਂ ਤਾਂ ਵਾਧੂ।
ਚੱਲ
ਚਲੋ ਕੋਈ ਬੋਲੀ ਕੱਢ ਲਓ।
ਮੀਂਹ ਤੇ ਪਾ ਦੋ।
ਇਕੱਠ ਹੋ ਗਿਆ ਕੋਠੇ ਤੇ, ਲੋਕ ਦੇਖਣ ਲੱਗ ਗਏ ਦਰਸ਼ਕ।
ਤੇ ਮੈਂ ਪਾਵਾਂ ਬੋਲੀ,
ਪਾ ਬੋਲੀ। ਹਾਂ, ਵਾਹ ਵਾਹ।
ਫੱਫੜ ਦੀ ਭਜਾ ਦੀ ਗੱਲ ਦਾ, ਜੱਗੀ ਦੀ ਫੁੱਫੜ ਦੀ ਭਜਾ ਦੀ ਦਾ।
ਫਿਰ ਮੈਂ ਤਾਂ ਐਂਡ ਕਰ ਦੂੰਗਾ ਗਾਣੂ।
ਪਾ ਵੀ ਯਾਰ ਬੋਲੀ ਪਾ, ਬੋਲੀ ਪਾਓ ਯਾਰ।
ਓ
ਬਾਕੀ ਉਹਦਾ ਵਿਚਾਰੀ ਜਦੋਂ ਤਾਂ ਬੋਲਿਆ
ਬਾਰੀ ਵਰਸੀ ਖੱਟਣੇ ਗਿਆ ਸੀ, ਖੱਟ ਕੇ ਲਿਆਂਦਾ ਬੂਰਾ।
ਆ ਪਾਲੀ ਵਾਰ ਹੈ ਬਾ ਬਈ ਬਾਬੇ।
ਨਾ ਨਾ, ਮੈਂ ਤਾਂ ਐਂਡ ਕਰੂੰਗਾ, ਮੈਂ ਤਾਂ ਬੋਲੀ ਦਾ ਐਂਡ ਕਰੂੰ।
ਚਲੋ
ਤੁਹਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ।
ਤੇਰੇ ਬੋਤੇ ਨੂੰ ਗਮਾਰੇ ਦੀਆਂ ਫਲੀਆਂ, ਤੈਨੂੰ ਵੀਰਾ ਕੁਦਰਤ ਚੰਨਾ, ਤੇਰੇ ਬੋਤੇ ਨੂੰ ਗਮਾਰੇ ਦੀਆਂ ਫਲੀਆਂ।
ਸਾਡੇ ਵੱਲ ਵੀ ਹੋ ਰਿਹਾ ਹੈ।
ਇੰਨਾ ਕੀ ਹੋ ਗਿਆ ਮੇਰੀ ਗੱਲ ਸੁਣੋ, ਦਿਓਰ ਤੇ ਭਾਬੀ ਵਾਲੀ ਬੋਲੀ ਪਾਈਏ।
ਸੈਡ। ਇੱਧਰ ਵੀ ਮੁੰਡੇ ਇੰਜੋਇਮੈਂਟ ਕਰ ਰਹੇ ਨੇ, ਦੇਖ ਸਕਦੇ ਹੋ।
ਪਾਓ ਜਰਾ।
ਚਲ ਜਾਂ ਦਿਓਰਾ ਤੂੰ ਵਿਆਹ ਕਰਵਾ ਲੈ, ਜਾਂ ਦਿਓਰਾ ਤੂੰ ਵਿਆਹ ਕਰ, ਜਾਂ ਕਰ ਲੈ ਵੇ ਕੰਧ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ।
ਆਏ ਹਾਏ ਆਏ ਹਾਏ, ਬੁਰੀ ਕਰੂੰਗੀ।
ਭਾਬੀ ਕੀ ਦਿਓਰ ਕੀ ਕਹਿੰਦਾ?
ਹਾਂ ਦਿਓਰ ਕਹੂਗਾ।
ਨਾ ਭਾਬੀ ਮੈਂ ਵਿਆਹ ਕਰਵਾਉਣਾ, ਨਾ ਭਾਬੀ ਮੈਂ ਵਿਆਹ ਕਰਵਾਉਣਾ, ਨਾ ਭਾਬੀ ਮੈਂ ਵਿਆਹ ਕਰਵਾਉਣਾ। ਬੋਲੋ ਪਿੱਛੇ।
ਹਾਂ
ਭਾਬੀ ਮੈਂ ਵਿਆਹ ਕਰਵਾਉਣਾ, ਨਾ ਕਰਨੀ ਮੈਂ ਕੰਧ ਨੀ, ਮੈਂ ਤੈਨੂੰ ਵੇਖਦਾ ਤੂੰ ਮੈਨੂੰ ਬੜੀ ਪਸੰਦ ਨੀ, ਤੈਨੂੰ ਵੇਖਦਾ ਤੂੰ ਮੈਨੂੰ ਬੜੀ ਪਸੰਦ ਨੀ।
ਆਏ ਆਏ, ਕਹ ਤੂੰ ਮੈਨੂੰ ਬੜੀ ਪਸੰਦ ਨਹੀਂ, ਮੈਂ ਤੈਨੂੰ ਦੇਖਦਾ। ਤੇ
ਲੈ ਬਈ ਸੌਣ ਦਾ ਅਸੀਂ ਉਹ ਕਰਤਾ, ਸਾਗਣ ਪੂਰਾ ਕਰਤਾ ਜਿਹੜਾ ਹੁੰਦਾ ਹੈਗਾ।
ਉਹ ਰੀਲ ਬਣ ਸਕਦੀ ਹੈ ਤੇਰੀ, ਤੇ ਮੇਰੀ ਜ਼ਿੰਦਗੀ ਵੀ ਆਏਗਾ ਕਿ ਨਹੀਂ?
ਅੱਗੇ ਸੌਣ ਬਹੁਤ ਵਧੀਆ ਤੀਆਂ ਲੱਗਦੀਆਂ।
ਬਹੁਤ ਵਧੀਆ, ਬੜੇ ਲੰਮੇ ਸਮੇਂ ਬਾਅਦ ਠੰਡ ਹੋਈ ਹੈ।
ਬਾਬੇ ਦਾ ਹੀ ਪਾ ਦੋ ਬੋਲੀ ਕਾ ਬਾਬਾ ਬਾਬਾ
ਮੈਂ ਬਾਬਾ ਬੋਲੀ ਪਾ ਦੇ। ਇਹਦਾ ਪਾਉਣਾ ਨਹੀਂ ਕਹਿੰਦਾ, ਇਹਦਾ ਇੰਟਰਫੇਅਰ ਕਰਦਾ ਨਹੀਂ ਕਹਿੰਦਾ ਮੈਂ ਇੰਟਰਫੇਅਰ ਕਰਦਾ।
ਲੈ ਬਾਪਾ ਲੱਚੂ।
ਹਾਏ ਹਾਏ।
ਚਲੋ ਬੋਲੀ ਪਾ ਦੋ, ਬਾਬੇ ਦੀ ਬੋਲੀ ਪਾ ਦੋ।
ਚਲੋ ਸਾਰੇ ਨੱਚੋ, ਆ ਜਾਓ ਬਈ, ਆ ਜਾਓ ਸਾਰੇ ਨਾਲ।
ਚਲੋ ਅਸੀਂ
ਗਗਨ ਬਾਬੇ ਦੀ ਬੋਲੀ ਪਾ ਦੋ।
ਹਾਂ ਚਲੋ ਸੀਨ ਕਰ ਦੋ, ਬਹੁਤ ਹੋ ਗਿਆ।
ਸੀਨ ਕਰੋ ਹੁਣ ਆਪਾਂ। ਧੰਨਵਾਦ।
ਤੇ ਬਾਕੀ
ਚਲੋ ਠੀਕ ਆ ਜੀ।
ਧੰਨਵਾਦ।
ਜੋ ਰੀਲ ਬਣਾਉਣੀ ਬਣਾ ਲਾ ਜਿਹੜੀ ਕਹਿੰਦਾ ਨੱਚਣਾ ਚਾਹੁੰਦਾ
ਹਾਂਜੀ, ਬਾਕੀ
ਹੈ ਸਾਰੇ ਦੇ
ਬਾਬਾ ਕਹਿੰਦਾ
ਕਹਿੰਦੇ ਬਾਰੀ ਵਾਰਸੀ ਖੱਟਣੇ ਗਿਆ ਸੀ, ਕੱਟ ਕੇ ਲਿਆਂਦਾ ਬੂਰਾ। ਹੁਣ ਸਾਨੂੰ ਮਾਫ ਕਰੋ, ਸਾਡਾ ਟਾਈਮ ਹੋ ਗਿਆ ਪੂਰਾ। ਹੁਣ ਅਸੀਂ ਬੁਲਾ ਆਪਣਾ ਸ਼ੂਟ ਕਨੀ ਵੱਧਦੇ ਹਾਂ। ਤੇ ਓਕੇ ਜੀ, ਚਲੋ
ਤੂੰ ਕੱਲਾ ਨੱਚੀ ਆ ਲੈ ਤੇ ਨੱਚੀ।
ਲੋ।
ਆ ਲਓ ਜੀ, ਚਲੋ ਜੀ ਓਕੇ, ਮਿਲਦੇ ਹਾਂ ਸ਼ਾ ਆਪਣੇ ਅਗਲੇ ਲੋਕੇਸ਼ਨ ਤੇ ਸ਼ੂਟ ਤੇ। ਤੇ ਬਾਕੀ ਬਹੁਤ ਸੋਹਣਾ ਲੱਗਿਆ। ਤੇ ਬਾਕੀ ਲਓ ਜੀ ਆਪਣਾ ਸੀਨ ਆ ਗਿਆ ਆਪਣੇ।
ਮੈਕ ਲਾ ਲਓ, ਮੈਕ ਮੈਕ ਲਾ ਲਓ।
ਮੈਂ ਕੌਣ ਕਰਤੇ ਲੈ ਮੜਾ ਦਿਖਾ ਦੀ ਚੰਗਾ ਸੀਨ ਤੇ ਲੈ ਕਰ ਦਿਓ ਮੜਾ ਸ਼ੂਟ ਤੇ ਦੇਖਿਓ ਸਾਰੇ ਜਾਣੇ।
ਹੂੰ ਹਾਂਜੀ, ਤੇ ਤੁਸੀਂ ਬਲੌਗ ਤੋਂ ਹੀ ਦੇਖ ਸਕਦੇ ਹੋ। ਲੈ
ਇੱਥੇ ਖੜਾ ਕੇ ਕਰਾਂਗੇ ਸ਼ੂਟ।
ਹਾਂ।
ਪਰਾਂ ਕਰੋ, ਮੈਂ ਇੱਕ ਮਾਈਕ ਲਾਉਣਾ ਕੱਲੀ।
ਸਾਇਲੈਂਟ ਸਾਇਲੈਂਟ ਸੀਨ ਹੈ।
ਹਾਂ, ਨਹੀਂ ਨਹੀਂ, ਪਹਿਲਾਂ ਮੈਂ ਤਾਂ ਕਹੂੰਗੀ ਹੈਲੋ, ਮੈਂ ਕਹੂੰਗੀ ਵੀ ਹਾਂ ਦੱਸੋ ਤੁਸੀਂ ਇੰਨੀ ਜਲਦੀ ਚ ਕਿਉਂ ਬੁਲਾਇਆ? ਗੱਲ ਸੁਣੋ, ਪਹਿਲਾਂ ਸੀਨ ਸੁਣ ਲਾ ਪਹਿਲੀ। ਮੈਂ ਕਹੂੰਗੀ ਇੰਨੀ ਜਲਦੀ ਚ ਕਿਉਂ ਬੁਲਾਇਆ, ਕੀ ਹੋ ਗਿਆ ਤੁਹਾਨੂੰ?
ਨਾ ਨਾ ਬੋਲਣਾ ਐ ਤਾਂ ਪੂਰਾ ਸੁਣਦਾ ਹੈ।
ਪਰ ਇਹ ਸੀਨ ਥੋੜਾ ਜਿਹਾ ਬੰਦ ਕਰ ਦੋ ਵਲੌਗ।
ਬੜਾ ਐਕਸ਼ਨ ਐਕਸ਼ਨ।
ਕੀ ਹੋਇਆ? ਤੁਸੀਂ ਮੈਨੂੰ ਇੰਨੀ ਜਲਦਬਾਜ਼ੀ ਚ ਕਿਉਂ ਬੁਲਾਇਆ? ਹਾਂ, ਦੱਸੋ ਕੀ ਹੋਇਆ? ਤੇ ਦੱਸੋ ਨਾ, ਇੱਕ ਤਾਂ ਤੁਸੀਂ ਮੈਨੂੰ ਕਿਹਾ ਸਭ ਕੁਝ ਛੱਡ ਕੇ ਛੇਤੀ ਆ ਜਾ। ਹਾਂ, ਚਲੋ। ਹਾਂ, ਬਾਈਕ ਤੁਹਾਡੀ।
ਆਪਣਾ ਉਧਰੋਂ ਕੈਮਰਾ ਇੱਧਰ ਤੇ।
ਸਾਇਲੈਂਟ ਸੀਨ ਚੱਲੇਗਾ ਇੱਥੋਂ।
ਉਰੀ ਆ ਕਹਿੰਦਾ।
ਨੰਗੇ ਜੇ ਭਈ ਜੇ ਨੰਗਣਾ।
ਨਾ ਲੰਘਣਾ ਨਹੀਂ ਤਾਂ ਊਂ ਆਇਆ।
ਸੀਨ ਦੁਬਾਰਾ ਤੋਂ ਲਾਓ, ਲਾ ਦੋ।
ਨਾ ਉਰੀ ਲੱਗਿਆ ਨੀ।
ਆਓ।
ਰੋਂਦੇ ਨੂੰ ਆਈ ਗੱਲ ਗੱਲ ਕਰ ਲੈ ਰੋਂਦੇ ਨੂੰ।
ਬਸ ਬਸ, ਉਸ ਤੋਂ ਬਾਅਦ ਫਿਰ ਤੂੰ ਅਹ, ਮੈਂ ਕਹੂੰਗੀ ਚੱਲ ਕੋਈ ਨਹੀਂ, ਚੁੱਪ ਕਰਕੇ ਗੱਲ ਹੋ ਗਈ। ਫਿਰ ਸਾਇਲੈਂਟ, ਜਦੋਂ ਮੈਂ ਕਹੂੰਗੀ ਸਾਇਲੈਂਟ, ਸਾਇਲੈਂਟ ਕਰ, ਫਿਰ ਫਟਾਫਟ ਇਹ
Ready, take action.
ਪਰ ਉਹ ਤਾਂ ਤੁਹਾਡੀ ਵਾਈਫ ਆ। ਤੁਸੀਂ ਕੰਮ ਤੇ ਆਏ ਹੋ, ਕੀ ਕੀਤਾ? ਸੱਚਾਈ ਦੱਸੋ ਪਹਿਲਾਂ। ਸਾਇਲੈਂਟ।
ਹੋ ਗਿਆ ਸੀ ਨਾ ਇਹ ਚੱਲੂ।
ਐਕਸ਼ਨ। ਐਕਸ਼ਨ।
ਐਕਸ਼ਨ ਦੁਬਾਰਾ ਤੋਂ ਕਰ।
ਐਕਸ਼ਨ।
ਦੁਬਾਰਾ ਤੋਂ।
ਐਕਸ਼ਨ।
ਆ ਜਾਓ ਹੁਣ।
ਕੈਮਰਾ ਬੰਦ ਕਰਕੇ ਬਹਿ ਗਿਆ।
ਚੱਲੀ ਹੁਣ
ਕੀ ਹੋਇਆ ਜੀ?
ਬਸ ਹੁਣ ਹੋਣਾ ਕੀ ਹੈ ਭਾਈ, ਆਪਦਾ ਸਮਾਨ ਚੱਕੋ, ਸਾਡਾ ਕਮਰਾ ਸ਼ਾਮ ਤੱਕ ਖਾਲੀ ਹੋਣਾ ਚਾਹੀਦਾ ਗਾ।
ਇਹ ਕੀ ਗੱਲ ਹੋਈ?
ਨਾ ਭਾਈ, ਵਿਹਲਾ ਕਰਦੇ ਕਮਰਾ।
ਤੁਹਾਡੇ ਕਹਿਣ ਨਾਲ ਹੀ ਮੈਂ ਵਿਹਲਾ ਕਰਦਾ? ਨਾਲੇ ਮਕਾਨ ਵਿਹਲਾ ਕਰਨ ਤੋਂ ਪਹਿਲਾਂ ਇੱਕ ਮਹੀਨਾ ਪਹਿਲਾਂ ਦੱਸਣਾ ਪੈਂਦਾਗਾ। ਇਹ ਨਹੀਂ ਕਿ ਤੁਸੀਂ ਮੈਨੂੰ ਹੁਣੇ ਕਿਹਾ ਤੇ ਚੱਕ ਲਾ ਸਮਾਨ ਤਾਂ ਮੈਂ ਜਾਊਂ ਜਾਊਂਗੀ ਕਿੱਥੇ? ਪਹਿਲਾਂ ਮੈਨੂੰ ਇਹ ਦੱਸੋ ਤੁਸੀਂ।
ਉਹ ਤੂੰ ਆਦਾ ਕਿਤੇ ਮਰਜ਼ੀ ਜਾ।
ਨਹੀਂ, ਤੂੰ ਕਿਹੜਾ ਭਾਈ ਸਾ
ਕਮਾਲ ਹੈ, ਮੈਂ ਤੁਹਾਨੂੰ ਰੈਂਟ ਭਰਿਆ ਹੋਇਆ ਹੈ, ਮੈਂ ਐਵੇਂ ਨਹੀਂ ਜਾਣਾ, ਬਸ ਗੱਲ ਖਤਮ।
ਨਾ ਤੂੰ ਕਿਹੜਾ ਸਾਨੂੰ ਦਸ ਹਜ਼ਾਰ ਨਗਦ ਫੜਾਤਾ ਭਾਈ?
ਐਡਵਾਂਸ ਪੇਮੈਂਟ ਤਾਂ ਤੁਸੀਂ ਲਈ ਆ ਨਾ ਪੰਜ ਹਜ਼ਾਰ ਰੁਪਇਆ, ਦੋ ਹਜ਼ਾਰ ਰੁਪਇਆ ਤੁਸੀਂ ਮੈਥੋਂ ਖਾਣੇ ਪਾਣੀ ਦਾ ਲਿਆਗਾ। ਮੈਂ ਤਾਂ ਰੋਟੀ ਵੀ ਨਹੀਂ ਖਾਧੀ ਹੋਣੀ ਦੋ ਟਾਈਮ ਘਰੇ।
ਕੋਈ ਨਾ ਭਾਈ, ਵਾਪਸ ਕਰ ਦਾਂਗੇ,
ਉਹ ਤੇਰੇ
ਉਸ ਦਿਨ ਤੁਹਾਡੀ
ਹਿਸਾਬ ਕਿਤਾਬ ਰੱਖ
ਵਾਪਸ ਕਰ ਦਿਆਂਗੇ ਅਸੀਂ।
ਕੀ ਬੋਲੀ ਸੀ, ਅੱਜ ਤੁਹਾਡੀ ਕੀ ਆ?
ਕਿੰਨੇ ਦੀ ਗਈ ਆ।
ਮੈਂ ਨਹੀਂ ਕਮਰਾ ਕੁਮਰਾ ਵਿਹਲਾ ਕਰਨਾ, ਮੈਂ ਵਿਹਲੀ ਆ ਵਿਆਹ ਕਰੇ ਨਾ।
ਤੂੰ ਵਿਹਲਾ ਕਰ ਭਾਈ ਕਮਰਾ ਚੁੱਪ ਕਰਕੇ।
ਆਂਟੀ ਦੇਖੋ, ਮੈਂ ਤੁਹਾਡੇ ਨਾਲ ਮੈਂ ਬਹਿਸ ਨਹੀਂ ਕਰਨਾ ਚਾਹੁੰਦੀ ਕਿ ਮੈਂ ਸਿੱਧੀ ਜਿਹੀ ਗੱਲ ਆ ਗਈ, ਇੱਕ ਮਹੀਨੇ ਦਾ ਐਡਵਾਂਸ ਕਰਾਇਆ ਗਿਆ ਹੈਗਾ, ਫਿਰ ਦੇਖੂੰਗੀ ਮੈਂ।
ਅੱਖਾਂ ਅੱਖਾਂ ਪਾ ਕੇ ਨਹੀਂ ਗੱਲ ਕਰਨੀ।
ਫਿਰ ਦੇਖੂੰਗੀ ਮੈਂ ਕੱਟੀ।
ਮੇਰੀ ਗੱਲ ਸੁਣੋ, ਹੁਣ ਇਹ ਤੁਸੀਂ ਬੋਲੋ, ਅਹ, ਤੁ- ਤੁਹਾਡਾ ਫੋਨ ਵੱਜੂਗਾ, ਮੈਂ ਤੁਹਾਨੂੰ ਫੋਨ ਕਰਦੀ ਹਾਂ, ਤੁਸੀਂ ਕਹੋ ਇੱਕ ਮਿੰਟ ਰੁਕੋ, ਡੈਡੀ ਦਾ ਫੋਨ ਆ ਗਿਆ।
ਐਂਟ ਆ ਗਿਆ, ਅੰਤ ਆ ਗਿਆ।
ਡੈਡੀ, ਠੀਕ ਹੈ, ਠੀਕ ਹੈ। ਗੈਵੀ, ਤੁਸੀਂ ਕਿਵੇਂ ਜਾਣਦੇ ਹੋ ਗੈਵੀ ਨੂੰ? ਤੇ ਤੁਸੀਂ ਕਿਹਾ ਤੁਹਾਨੂੰ ਤਾਂ ਪਤਾ ਹੀ ਆ, ਤੁਹਾਨੂੰ ਪਤਾ ਲੱਗ ਗਿਆ।
ਪਹਿਲਾਂ ਮੇਰਾ ਵੀ ਡਾਇਲੌਗ।
ਤੁਸੀਂ ਫਿਰ ਨਹੀਂ, ਤੂੰ ਕਿਵੇਂ ਜਾਣਦੀ ਮੇਰੇ ਭਤੀਜੇ ਨੂੰ, ਜਿਵੇਂ ਹੋਣ ਲੱਗੇ ਸੀ
ਬਾਏ।
ਕਿੱਥੇ ਸੀਗਾ ਕੱਟਿਆ?
ਬੋਲਣ ਐਸੇ ਤਰ੍ਹਾਂ।
ਕਿੱਥੇ ਡਾਇਲੌਗ ਹੈਗਾ? ਦੱਸ ਹੀ ਕਿੱਥੇ ਡਾਇਲੌਗ ਕੱਟਿਆ? ਮੈਂ ਤਾਂ ਬਸ ਇਹਦੇ ਨਾਲ ਅੱਜ ਸਮਾਨ ਕਰਾਉਣਾ।
ਦੱਸੀ ਮੇਰੇ ਆਪਣਾ
ਜਦੋਂ ਦੱਸ ਓਏ।
ਡੀਓਪੀ।
ਐਂਡ ਤੇ ਲਿਆ।
ਕੀ ਆ, ਮੈਂ ਨਹੀਂ ਕਮਰਾ ਕੁਮਰਾ ਵਿਹਲਾ ਕਰਨਾ। ਮੈਂ ਤੂੰ ਵਿਹਲਾ ਕਰ ਭਾਈ ਕਮਰਾ ਚੁੱਪ ਕਰਕੇ। ਆਂਟੀ ਦੇਖੋ, ਮੈਂ ਤੁਹਾਡੇ ਨਾਲ ਮੈਂ ਬਹਿਸ ਨਹੀਂ ਕਰਨਾ ਚਾਹੁੰਦੀ ਕਿ ਮੈਂ ਸਿੱਧੀ ਜਿਹੀ ਗੱਲ ਆ ਕਿ ਇੱਕ ਮਹੀਨੇ ਦਾ ਐਡਵਾਂਸ ਕਰਾਇਆ ਗਿਆ ਗਾ।
ਫਿਰ ਦੇਖੂੰਗੀ।
ਚਲੋ ਫੇਰ ਦੇਖੂੰਗੀ ਮੈਂ, ਕੋਈ ਗੱਲ ਨਹੀਂ, ਫੇਰ ਦੇਖੂੰਗੀ ਮੈਂ। ਚਲ ਇੰਨੇ ਚਿਰ ਨੂੰ ਤੁਹਾਡਾ ਫੋਨ ਵੱਜ ਜੂਗਾ। ਤੂੰ ਕਿ ਗੈਵੀ ਦਾ ਫੋਨ ਹੈ, ਇੱਕ ਮਿੰਟ, ਪਰ ਚੱਕਿਓ ਨਾ ਤੁਸੀਂ, ਬਾਅਦ ਚ ਚੱਕ ਲਈ ਜੇ ਗੈਵੀ ਦਾ ਤਾਂ ਫਿਰ। ਗੈਵੀ, ਤੁਸੀਂ ਕਿਵੇਂ ਜਾਣਦੇ ਹੋ ਗੈਵੀ ਨੂੰ?
ਹਾਂ, ਇੱਕ ਮਿੰਟ, ਇੱਕ ਮਿੰਟ ਭਾਈ, ਕੁੜੀ ਆ ਕੈਬੀ ਦਾ ਫੋਨ ਹੈ ਹਨਾ।
ਹੂੰ
ਚਲੋ
ਆਏ ਹਾਏ ਆਏ ਹਾਏ
ਨਾ ਨਾ, ਇੱਧਰ ਨਹੀਂ, ਇਹਨੂੰ ਕਾਹਤੋਂ ਕਹਿ ਰਹੇ ਹੋ, ਉਹਨੂੰ ਕਹੋ।
ਆ ਕਦੋਂ, ਇੱਕ ਮਿੰਟ
ਆਏ ਹਾਏ ਯਾਰ ਉਹਦੀ ਹੋਣੇ।
ਇੱਕ ਮਿੰਟ ਰੁਕ ਜਾ, ਗੈਵੀ ਦਾ ਫੋਨ।
ਕੋਈ ਗੱਲ ਨਹੀਂ, ਬਾਅਦ ਚੋਂ ਦੇਖੂੰਗੀ। ਇਹ ਥੋੜੋ ਨਾ ਹੁੰਦਾ ਤੁਹਾਡੀ ਮਰਜ਼ੀ ਨਾਲ ਮੈਂ ਸਮਾਨ ਚੱਕ ਲਾਂ, ਕਦੇ ਧਰ ਲਾਂ। ਐ ਨਹੀਂ ਪਹਿਲਾਂ ਜਵਾਬ ਦਿੰਦੇ ਤੁਸੀਂ ਮੈਨੂੰ, ਦਿਨ ਦੋ ਨਹੀਂ ਹੋਏ, ਹੁਣ ਮੈਂ ਜਾਵਾਂ ਕਿੱਥੇ?
ਨਹੀਂ, ਬਸ ਜਦੋਂ ਅਸੀਂ ਕਹਿ ਤਾ ਆਪਦਾ ਸਮਾਨ ਚੱਕ ਲੈ ਬਸ।
ਆ ਇੱਕ ਇੱਕ ਮਿੰਟ, ਇੱਕ ਮਿੰਟ, ਗੈਵੀ ਦਾ ਫੋਨ ਹੈ, ਸੁਣ ਲਾ।
ਉਹ ਫੇਰ ਚੱਕ ਲਈ ਵੀ ਤਾਂ ਫੋਨ ਰੱਖ ਤੂੰ, ਮੈਨੂੰ ਗੱਲ ਕਰ ਲੈਣ ਦੇ।
ਗੈਵੀ ਦਾ ਫੋਨ? ਗੈਵੀ ਨੂੰ ਤੁਸੀਂ ਕਿਵੇਂ ਜਾਣਦੇ ਹੋ?
ਤੂੰ ਕਿਵੇਂ ਜਾਣਦੀ ਆ ਗੈਵੀ ਨੂੰ? ਭੱਜ ਕੇ ਬੋਲੀ ਵੀ ਗੈਵੀ।
ਮੈਨੂੰ ਗਾ ਡਾਇਲੌਗ ਨਹੀਂ ਪਤਾ।
ਕਿਉਂ ਗੈਵੀ ਗੈਵੀ ਦੀ ਚਰਚਾ।
ਯਾਰ ਨਾਰਮਲ ਬੋਲ ਤਾਂ ਲੈਂਦੀ। ਚਲੋ ਕੱਟ ਲਾਂਗੇ। ਨਹੀਂ ਨਹੀਂ, ਦੱਸੋ ਗੈਵੀ ਦਾ ਫੋਨ ਤੁਹਾਡੇ ਕੋਲ ਕਿਵੇਂ ਆ ਗਿਆ ਗੈਵੀ ਦਾ ਫੋਨ?
ਉਹ ਦੇਖ ਨਹੀਂ ਕੀ ਹੁੰਦਾ ਵੀ ਉਹ ਬੋਲੂ।
ਫਿਰ ਮੈਨੂੰ ਐ ਆਪਸ ਚ ਬਹਿਸ ਲੱਗ ਜਾਓ ਕਿ ਕਿਉਂ ਦੱਸੀ, ਮੇਰਾ ਭਤੀਜਾ, ਤੂੰ ਕੀ ਲੈਣਾ ਮੇਰੇ ਭਤੀਜੇ ਤੋਂ?
ਦੱਸ ਨਾ ਵੀ ਆ ਕੀ ਹੁੰਦਾ ਨਹੀਂ।
ਤੁਸੀਂ ਦੱਸਿਓ, ਤੁਸੀਂ ਕਿਉਂ, ਤੁਸੀਂ ਦੱਸੋ ਪਹਿਲਾਂ, ਫਿਰ ਮੈਂ ਦੱਸੂਗੀ ਗੈਵੀ
ਐਂ ਕਰ ਜੰਤੀ ਚੱਕ।
ਆਲੇ ਵਿਦਾ ਹੈ।
ਕੌਣ ਹੈ। ਫਿਰ ਤੁਸੀਂ ਕਹੋ ਚੁੱਪ ਕਰ ਜਾ ਕੁੜੀ ਇੱਥੇ ਹੀ। ਬਹੁਤ ਹੋ ਗਿਆ ਤੇਰਾ ਜਿਹੜਾ ਤੂੰ ਸਾਡੇ।
ਮਿਲਦੇ ਆ, ਕਰ ਦਿਓ ਸ਼ੇਅਰ, ਲਾਈਕ, ਕਮੈਂਟ ਔਰ ਚੈਨਲ ਸਬਸਕ੍ਰਾਈਬ ਕਰ ਲਈ। ਓਕੇ, ਰੱਬ ਰੱਖਾ।